ਦੇਖੋ, ਮਾਨਯੋਗ DGP ਸਾਹਿਬ ਤੇ ਜਿਹੜੇ ਸਾਡੇ CM ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀ ਪੁਲਿਸ ਹੈ 24x7 ਜਿਹੜੀ ਐਕਟਿਵ ਰਹਿ ਕੇ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੀ ਹੈ। ਇਹਦੇ 'ਚ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਜ਼ੀਰਕਪੁਰ ਪੁਲਿਸ ਨੇ ਇੱਕ ਜਾਅਲੀ NIA ਦੀ ਟੀਮ ਜਿਹੜੀ ਬਣ ਕੇ ਲੋਕਾਂ ਨੂੰ ਲੁੱਟ ਰਹੀ ਸੀ, ਖੌਫ ਪੈਦਾ ਕਰ ਰਹੀ ਸੀਗੀ, ਠੱਗੀਆਂ ਮਾਰ ਰਹੀ ਸੀਗੀ, ਉਹਨੂੰ ਕਾਬੂ ਕੀਤਾ ਹੈ, ਜਿਸ 'ਚ ਲਗਭਗ 8 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ 8 ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਕੋਲ ਦੋ ਗੱਡੀਆਂ ਵੀ ਮਿਲੀਆਂ ਤੇ ਹੋਰ ਸਮਾਨ ਮਿਲਿਆ ਹੈ। ਬੇਸਿਕਲੀ ਇਹ ਸਟੋਰੀ ਇਹ ਹੁੰਦੀ ਹੈ ਵੀ ਇਹ ਜਿਹੜੇ NIA ਦੀ ਟੀਮ ਜਾਅਲੀ ਬਣ ਕੇ ਆਈ ਸੀਗੀ, ਇਹਨਾਂ ਨੇ ਇੱਕ ਵੀਰਪਾਲ ਸਿੰਘ ਬੰਦਾ ਹੈਗਾ 39 ਸੈਕਟਰ ਦਾ, ਉਹਨੂੰ ਕਾਲ ਕੀਤੀ ਸੀ ਵੀ ਹਾਂ ਵੀ ਤੁਸੀਂ ਕੋਈ ਫਰਾਡ ਕਰਕੇ ਆਏ ਹੋ, ਦਿੱਲੀ 'ਚ ਕੋਈ ਜ਼ਮੀਨ ਵਿਕੀ ਹੈ ਤਾਂ ਉਹਦੇ ਪੈਸੇ ਤੁਹਾਡੇ ਖਾਤਿਆਂ 'ਚ ਆਏ ਆ। ਉਹ ਉਹਨੂੰ ਡਰਾ ਕੇ ਉਹਦੇ ਨਾਲ ਸੌਦੇਬਾਜ਼ੀ ਕਰ ਰਹੇ ਸੀ ਵੀ ਤੁਸੀਂ ਸਾਨੂੰ 50 ਲੱਖ ਦੇ ਦਿਓ, ਕਰੋੜ ਦੇ ਦਿਓ, 20 ਲੱਖ ਦੇ ਦਿਓ, ਇੱਦਾਂ ਕਰਕੇ ਇਹਦੀ ਸੌਦੇਬਾਜ਼ੀ ਚੱਲ ਰਹੀ ਸੀਗੀ। ਮੀਨ ਟਾਈਮ ਉਹਨਾਂ ਨੇ ਪੁਲਿਸ ਨੂੰ ਜਦੋਂ ਕੰਪਲੇਂਟ ਕੀਤੀ ਤੇ ਪੁਲਿਸ ਨੇ ਆਪਣੀ ਪ੍ਰੋਐਕਟਿਵਨੈਸ ਦਿਖਾਉਂਦੇ ਹੋਏ ਘੇਰਾਬੰਦੀ ਕਰਕੇ ਇੱਕ ਪ੍ਰੋਪਰ ਆਪਣੀ ਉਹਨਾਂ ਨੂੰ ਕਾਬੂ ਕੀਤਾ, ਜਿਹਦੇ 'ਚੋਂ ਸਾਨੂੰ ਦੋ ਗੱਡੀਆਂ ਬਰਾਮਦ ਹੋਈਆਂ, 8 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਹੁਣ ਤੱਕ। ਤੇ ਉਸ ਬੰਦਿਆਂ ਦੀ ਜਿਹੜੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਈ ਵਾਰਦਾਤਾਂ ਹੋਰ ਵੀ ਕਰ ਚੁੱਕੇ ਨੇ, ਜਿਹਨਾਂ 'ਚੋਂ ਹਾਲੇ ਇੱਕ ਦੋ ਵਾਰਦਾਤਾਂ ਇਹਨਾਂ ਨੇ ਸਾਨੂੰ ਦੱਸੀਆਂ ਵੀ ਦਿੱਲੀ ਹੀ, ਜਿਵੇਂ 17 ਤਰੀਕ ਨੂੰ ਸਾਨੂੰ ਉੱਥੇ ਕੰਪਲੇਂਟ ਆਈ ਸੀ, 16 ਤਰੀਕ ਨੂੰ ਇਹ ਦਿੱਲੀ ਵੀ ਇੱਕ ਮਹੇਸ਼ ਗੁਪਤਾ ਕੋਈ ਹੈਗਾ, ਉਹਨਾਂ ਦੇ ਘਰ ਵੜ ਕੇ ਉੱਥੇ ਵੀ ਇਹ ਵਾਰਦਾਤ ਕਰਕੇ ਆਏ ਨੇ, ਜਿੱਥੋਂ 2 ਕੁ ਲੱਖ ਰੁਪਏ ਦੇ ਕਰੀਬ ਇਹ ਉੱਥੋਂ ਲੁੱਟ ਕਰਕੇ ਲੈ ਕੇ ਆਏ ਨੇ। ਤੇ ਇੱਥੇ ਸਾਡੇ ਵੀ ਇਹਨਾਂ ਨੇ ਜਦੋਂ ਇਹਨਾਂ ਨੂੰ ਕੀਤਾ ਗਿਆ, ਇਹਨਾਂ ਦੇ ਕੋਲ ਸਾਨੂੰ ਜਿਹੜੀਆਂ ਜਿਵੇਂ ਕਿ ਜਾਅਲੀ, ਸਭ ਤੋਂ ਮੇਨ ਇਸ਼ੂ ਇਹ ਵੀ ਇਹਨਾਂ ਦੇ ਕੋਲ ਸਾਨੂੰ ਜਾਅਲੀ IDs ਮਿਲੀਆਂ, ਜਿਹੜੀਆਂ ਕਿ IB ਦੀਆਂ, ਨੈਸ਼ਨਲ ਕ੍ਰਾਈਮ ਬਿਊਰੋ ਦੀਆਂ, ਤੇ ਜਾਅਲੀ ਆਧਾਰ ਕਾਰਡਸ ਮਿਲੇ ਨੇ, ਖਾਕੀ ਪੈਂਟਾਂ, ਦੋ ਗੱਡੀਆਂ, ਨਾਲ ਹੋਰ ਜੋ ਇਹ ਜਿਹਦੇ ਨਾਲ ਕਿ ਬੰਦਾ ਇੱਕ NIA ਦੀ ਟੀਮ ਦਾ ਪਾਰਟ ਲੱਗੇ, ਉਹੋ ਜਿਹੀ ਉਹਨੂੰ ਮਤਲਬ ਇੰਪਰਸੋਨੇਟ ਕਰ ਲਏ, ਉਹ ਸਾਰੇ ਕੱਪੜੇ ਸਾਨੂੰ ਜਾਂ ਉਹੋ ਜਿਹੀ ਸਾਰੀ ਸਮੱਗਰੀ ਮਿਲੀ ਹੈ। ਅਸੀਂ ਇਹਨਾਂ ਦੇ ਉੱਪਰ FIR lodge ਕਰਤੀ ਹੈ ਜਿਹੜੀ ਐਪਰੋਪ੍ਰੀਏਟ ਸੈਕਸ਼ਨਸ ਦੇ ਅੰਡਰ, ਇਹਨਾਂ ਨੂੰ ਹੁਣ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਦੇਖਦੇ ਹਾਂ ਵੀ ਹੋਰ ਕੀ ਖੁਲਾਸੇ ਹੁੰਦੇ, ਇਹਨਾਂ ਦੀ ਟੀਮ ਦੇ ਹੋਰ ਕਿਹੜਾ ਕਿਹੜਾ ਪਾਰਟ ਹੈ ਤੇ ਹੋਰ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਜਿਹੜੀਆਂ ਹਾਲੇ ਤੱਕ ਸਾਨੂੰ ਨਹੀਂ ਦੱਸੀਆਂ, ਉਹ ਹੋ ਗਈਆਂ।
ਸਰ, ਰਹਿਣ ਵਾਲੇ ਕਿੱਥੇ ਨੇ ਜੀ?
ਇਹਨਾਂ 'ਚੋਂ ਕੁਝ ਬੰਦੇ ਤਾਂ ਦੇਖੋ ਜੀ ਮੋਸਟਲੀ ਦਿੱਲੀ ਦੇ ਨੇ, ਬਾਕੀ ਹਰਿਆਣੇ ਦੇ ਨੇ ਦੋ, ਇੱਕ ਬੰਦਾ ਚੰਡੀਗੜ੍ਹ ਦਾ, ਇੱਕ ਸ਼ਾਇਦ ਰੋਪੜ ਦਾ ਜੀ। ਲੇਡੀਜ਼ ਵੀ ਨਾਲ ਸ਼ਾਮਲ ਨੇ ਇਹਨਾਂ 'ਚ।
ਸਰ, ਕਿੰਨੀ ਲੇਡੀਜ਼ ਹੈਗੀਆਂ?
ਦੋ ਲੇਡੀਜ਼ ਨੇ ਜੀ।
ਸਰ, ਇਹ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲਵ ਸੀ?
ਦੇਖੋ, ਹਾਲੇ ਤਾਂ ਸਾਡੀ ਇਹ ਜਿਹੜੀ ਪੁੱਛਗਿੱਛ 'ਚ ਇਹਨਾਂ ਨੇ ਹਾਲੇ ਸਾਡੇ ਕੋਲ ਸਿਰਫ ਇੱਕ ਦੋ ਹੀ ਵਾਰਦਾਤਾਂ ਮੰਨੀਆਂ ਹੈ, ਪਰ ਜਿਸ ਹਿਸਾਬ ਨਾਲ ਅਸੀਂ ਹੁਣ ਇਹਨਾਂ ਦੇ ਸਾਰੀਆਂ ਚੀਜ਼ਾਂ ਦੇ ਐਨਾਲਿਸਿਸ ਕਰਕੇ, ਫੋਨਸ ਦੇ ਜਾਂ ਹੋਰ ਪੁੱਛਗਿੱਛ ਕਰਕੇ ਜਾਂ ਦੋਸ਼ੀਆਂ ਤੋਂ ਅਲੱਗ-ਅਲੱਗ ਜਿਵੇਂ ਸਾਡਾ ਇੰਟਰੋਗੇਸ਼ਨ ਚੱਲਦੀ ਹੈ, ਇਨਵੈਸਟੀਗੇਸ਼ਨ ਚੱਲਦੀ ਹੈ, ਉਸ ਹਿਸਾਬ ਨਾਲ ਹੀ ਪਤਾ ਕਰਕੇ ਫਿਰ ਦੱਸਾਂਗੇ ਡੀਪਲੀ ਵੀ ਹਾਂ ਵੀ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਨੇ, ਕਦੋਂ ਤੋਂ ਐਕਟਿਵ ਨੇ।
8 ਜਣਿਆਂ ਤੋਂ ਇਲਾਵਾ ਹੋਰ ਕਿੰਨੇ ਕੁ ਲੋਕ ਗੈਂਗ ਦੇ ਵਿੱਚ ਸ਼ਾਮਲ ਆ?
ਦੇਖੋ ਜੀ, ਹੈ ਉਹ ਹੋਰ ਹੈਗੇ ਨੇ, ਬਟ ਸਾਡੀ ਜਿਹੜੀ ਇੱਕ ਲਿਮੀਟੇਸ਼ਨ ਹੈ ਵੀ ਅਸੀਂ ਉਹ ਅੱਗੇ ਇਨਵੈਸਟੀਗੇਸ਼ਨ ਨੂੰ ਚਲਾਉਣਾ, ਇਸ ਕਰਕੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ।
ਸਰ, ਜਿਹੜਾ ਇਹ ਵਿਕਟਿਮ ਨੂੰ ਕਿਵੇਂ ਉਹ ਕਰਦੇ ਸੀ ਪਿਨ ਪੁਆਇੰਟ ਕਿ ਆਪਾਂ ਇਸੇ ਬੰਦੇ ਨੂੰ ਉਹ ਕਰਨਾ? ਕੀ ਇਹ ਉਹਦੇ ਖਿਲਾਫ ਕੋਈ ਪੁਰਾਣਾ NIA ਚ ਆਲਰੇਡੀ ਕੇਸ ਚੱਲ ਰਿਹਾ ਹੁੰਦਾ ਸੀ?
ਨਹੀਂ, ਇੱਦਾਂ ਦੀ ਕੁਛ ਨਹੀਂ ਜੀ। ਇਹ ਦੇਖੋ, ਲੋਕਲ ਹੀ ਜਿਹੜੇ ਲੋਕਲ ਠੱਗਸ ਹੁੰਦੇ ਨੇ, ਉਹਨਾਂ ਦੀ ਇਹੀ ਮੋਡਸ ਆਪਰੈਂਡੀ ਹੁੰਦੀ ਹੈ ਵੀ ਉਹ ਇਹ ਦੇਖਦੇ ਨੇ ਵੀ ਇਹ ਬੰਦੇ ਦੀ ਪੇਇੰਗ ਕਪੈਸਿਟੀ ਜਾਂ ਬੰਦੇ ਦੀ ਮਾਰਕੀਟ 'ਚ ਵੈਲਿਊ ਕੀ ਹੈ। ਉਹਦੇ 'ਚੋਂ ਇਹਨਾਂ ਦੇ ਉਸ ਹਿਸਾਬ ਨਾਲ ਰੇਕੀ ਕਰਕੇ ਉਸ ਬੰਦੇ ਨੂੰ ਹੀ ਇਹ ਟਾਰਗੇਟ ਕਰਦੇ ਨੇ ਜਿਹੜੇ ਬੰਦੇ ਨੂੰ, ਮਤਲਬ ਜਿਹਦੇ ਬੰਦੇ ਕੋਲ ਪੇਇੰਗ ਕਪੈਸਿਟੀ ਹੋਵੇ। ਤੇ ਇਹਨਾਂ ਨੇ ਵੀ ਇਹ ਦੇਖਿਆ ਵੀ ਇਹਦੇ ਕੋਲ ਬੰਦੇ ਕੋਲ ਪੇਇੰਗ ਕਪੈਸਿਟੀ ਹੈਗੀ ਹੈ, ਤੇ ਇਹਨਾਂ ਨੇ ਇਹਨੂੰ ਫਿਰ ਇਹਨੂੰ ਡਰਾਇਆ ਵੀ ਹਾਂ ਵੀ ਤੇਰੇ ਖਾਤੇ ਦੇ ਵਿੱਚ ਕਾਫੀ ਪੈਸੇ ਆਏ ਨੇ ਤੇ NIA ਤੇਰੇ ਪਿੱਛੇ ਲੱਗੀ ਹੋਈ ਹੈ, ਤੁਸੀਂ ਕੁਛ ਇੱਦਾਂ ਦਾ ਕੰਮ ਕਰ ਰਹੇ ਹੋ। ਫਿਰ ਸੌਦੇਬਾਜ਼ੀ ਸ਼ੁਰੂ ਹੁੰਦੀ ਹੈ।
ਪਾਰਟਿਕੂਲਰ ਕੁਝ ਏਰੀਆ 'ਚ ਹੀ ਠੱਗੀਆਂ ਕਰਦੇ ਸੀ ਜਾਂ ਉਸ ਤੋਂ ਬਾਹਰ ਹੋ ਕੇ ਵੀ ਜਿਵੇਂ?
ਹਾਲੇ ਤਾਂ ਬੜੀ ਇਨੀਸ਼ੀਅਲ ਸਟੇਜ ਹੈ। ਹਾਲੇ ਤੱਕ ਤਾਂ ਇਹਨਾਂ ਨੇ ਦੱਸਿਆ ਵੀ ਦੇਖੋ, ਜਿਵੇਂ ਸਾਨੂੰ ਦਿੱਲੀ ਦਾ ਕੇਸ ਵੀ ਦੱਸਤਾ ਹੈ, ਇੱਥੋਂ ਦਾ ਵੀ ਦੱਸਤਾ ਹੈ, ਹੋਰ ਵੀ ਹੋਣਗੇ, ਉਹ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ ਸਾਹਮਣੇ।
ਜਿਹੜਾ ਸਰ ਇਹਨਾਂ ਦਾ ਸੁਭਾਸ਼ ਪਿੰਡ ਜਿਹੜਾ ਕਿ ਆਪਣੇ ਆਪ ਨੂੰ ਸੁਸ਼ੀਲ, ਸੌਰੀ, ਸੁਸ਼ੀਲ ਦਾ ਬੈਕਗ੍ਰਾਉਂਡ ਕੀ ਹੈ ਸਰ?
ਸੁਸ਼ੀਲ ਹੈ ਜੀ।
ਕੋਈ ਉਹਦੇ ਬਾਰੇ ਕੋਈ ਜਾਣਕਾਰੀ?
ਹਾਲੇ ਸਾਡੇ ਕੋਲ ਬਹੁਤ ਇਨੀਸ਼ੀਅਲ ਸਟੇਜ ਤੇ ਹੈ, ਹਾਲੇ ਕਾਫੀ ਦੋਸ਼ੀ ਸੀਗੇ, ਪੁੱਛਗਿੱਛ ਕਰਕੇ ਸਾਰੀ ਜੋ ਹੋਗੇ ਤੁਹਾਨੂੰ ਫਰਦਰ ਡਿਟੇਲਸ ਅਸੀਂ ਅੱਗੇ ਦੱਸਾਂਗੇ।
ਸਰ, ਜਿਹੜੀ ਠੱਗੀ ਕਰਨ ਦਾ ਤਰੀਕਾ ਹੈਗਾ, ਇਹੀ ਤਰੀਕਾ ਹੈਗਾ ਜਾਂ ਹੋਰ ਵੀ ਤਰੀਕੇ ਹੈਗੇ ਇਹਨਾਂ ਦੇ ਕੁਝ ਲੱਗਿਆ?
ਕੋਈ ਜਿਹੜਾ ਸਾਨੂੰ ਹਾਲੇ ਤੱਕ ਸਾਹਮਣੇ ਆਇਆ ਸੀ, ਤੁਹਾਨੂੰ ਦੱਸ ਦਿੱਤਾ। ਬਾਕੀ ਹੱਲੇ ਹੱਲੇ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਦੱਸਾਂਗੇ ਉਸ ਸਾਹਮਣੇ।
ਸਰ, ਇਹਨਾਂ ਦੇ ਕਿੰਨੀਆਂ ਗੱਡੀਆਂ 'ਚ ਸੀਗੇ ਜੀ ਇਹ ਜਿਸ ਟਾਈਮ ਆਪਾਂ ਇਹਨਾਂ ਨੂੰ ਟਰੈਪ ਕੀਤਾ?
ਦੋ ਗੱਡੀਆਂ ਮਿਲੀਆਂ ਦੱਸਿਆ ਜੀ, ਦੋ ਗੱਡੀਆਂ ਮਿਲੀਆਂ, ਕੁਝ ਬੈਲਟਾਂ ਵੀ ਮਿਲੀਆਂ ਜਿਹੜੀਆਂ ਯੂਨੀਫਾਰਮ ਦੀਆਂ ਬੈਲਟਸ ਹੁੰਦੀਆਂ, ਜਾਲੀ ਆਈਡੀਜ਼ ਜਿਹੜੇ ਕਿ ਪੁਲਿਸ ਆਈਡੀਜ਼ ਨੇ, IB ਦੀਆਂ ਆਈਡੀਜ਼ ਨੇ, ਨੈਸ਼ਨਲ ਕ੍ਰਾਈਮ ਆਪਣੀਆਂ National Crime Research Intelligence Bureau ਦੀਆਂ ਆਈਡੀਜ਼ ਆ ਈਡੀ ਬਣੀਆਂ ਹੋਈਆਂ ਜਿਹੜੀਆਂ, ਠੀਕ ਹੈ। ਸੇਮ ਸ਼ੂਜ਼ ਮਿਲੇ ਨੇ ਜਿਹੜੇ ਜਿਵੇਂ ਯੂਨੀਫਾਰਮ ਦੇ ਹੁੰਦੇ ਨੇ।
ਇੱਕ ਲਾਸਟ ਸਰ, ਕੋਈ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੁਣ ਤੱਕ ਤੁਹਾਡੇ ਕੋਲ ਸਾਹਮਣੇ ਆਇਆ ਹੋਵੇ?
ਅਸੀਂ ਸਾਰੇ ਕਿਤੇ ਪਤਾ ਕਰ ਰਹੇ ਹਾਂ, ਜਿਵੇਂ ਜਿਵੇਂ ਲੱਗਦਾ, ਜਿਵੇਂ ਹੁਣ ਆਹ ਅਸੀਂ ਲੱਗੇ ਹੋਏ ਹਾਂ ਪਤਾ ਕਰਨ, ਤੇ ਜਿਵੇਂ ਜਿਵੇਂ ਸਾਹਮਣੇ ਆਊਗਾ ਤੁਹਾਨੂੰ ਦੱਸਾਂਗੇ। Thank you.